ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣਾ channel Guru Nanak cloth house Maisar khana ਦੇ ਵਿੱਚ ਤੁਹਾਡਾ। ਤੇ ਅੱਜ ਫਿਰ ਆਪਾਂ ਲੈ ਕੇ ਆ ਗਏ ਨਿਊ ਕਲੈਕਸ਼ਨ, ਜਿਹੜੀ ਅੱਜ ਦੇ ਸਟੱਫ ਲੈ ਕੇ ਆਏ ਆ। ਅੱਜ ਆਪਾਂ ਸਾਰਾ ਸਟੱਫ ਲੈ ਕੇ ਆ ਗਏ ਤੁਹਾਡੇ ਵਾਸਤੇ ਬਲੈਕਬੇਰੀ ਦਾ, ਜਿਹੜਾ ਕੱਪੜਾ ਨਿਊ ਆਇਆ। ਬਲੈਕਬੇਰੀ ਅਸੀਂ ਬਹੁਤ ਹੀ ਸਾਡੇ ਕੋਲੇ ਸੇਲਿੰਗ ਹੈ ਇਹਦੀ, ਤੇ ਫਟਾਫਟ ਮਾਲ ਹੈ ਜਿਹੜਾ ਆਪਣੇ ਕੋਲੇ ਆਉਂਦਾ ਹੈ ਤੇ ਫਟਾਫਟ ਹੀ ਸੇਲ ਹੋ ਜਾਂਦਾ। ਇਹ ਅੱਜ ਆਪਣੇ ਕੋਲੇ ਦੁਬਾਰਾ ਤੋਂ ਰੀਸਟਾਕ ਹੋ ਗਿਆ ਮਾਲ ਤੇ ਬਹੁਤ ਸੋਹਣੇ ਡਿਜ਼ਾਈਨ ਆਏ ਆ। ਸਾਰੇ ਜਣੇ ਆਪਾਂ ਰਲ ਕੇ ਦੇਖਾਂਗੇ, ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਦੇਖਣਾ ਹੈ। ਤੇ ਲੋਕੇਸ਼ਨ ਆਪਾਂ ਜ਼ਰੂਰ ਦੱਸਦੇ ਹੁੰਦੇ, ਆਪਣੀ ਜਿਹੜੀ ਸ਼ਾਪ ਹੈ District Bathinda, ਮੌੜ ਮੰਡੀ ਦੇ ਲਾਗੇ ਆਪਣਾ ਪਿੰਡ ਰਹਿ ਜਾਂਦਾ Maisar khana, ਜਿੱਥੇ ਆਪਣੀ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ। dera baba punjab das ਦੇ ਨੀਅਰ ਹੈ। ਆਪਣੀ ਸ਼ਾਪ ਦਾ ਨਾਮ Guru Nanak cloth house ਹੈ। ਤੇ ਆਪਾਂ ਨਿਊ ਸਟੱਫ ਲੈ ਕੇ ਆਏ ਬਲੈਕਬੇਰੀ ਦਾ, ਇਹ ਸਾਰਾ ਅੱਜ ਆਪਣੇ ਕੋਲੇ ਆਇਆ ਡਿਸਕਾਊਂਟ ਦੇ ਉੱਤੇ ਤੇ ਬਹੁਤ ਸੋਹਣੇ ਰੰਗ ਡਿਜ਼ਾਈਨ ਹੈ। ਇੱਕ ਤੁਹਾਨੂੰ ਮੈਂ ਇਹਦੀ ਖਾਸੀਅਤ ਦੱਸ ਦਿੰਦੀ ਹਾਂ ਕੱਪੜੇ ਦੀ। ਜਿਹੜਾ ਇਹ ਵਾਲਾ ਸਟੱਫ ਆਪਣੇ ਕੋਲੇ ਆਇਆ ਬਲੈਕਬੇਰੀ ਦਾ, ਇਹ ਵਾਲਾ ਸਟੱਫ ਇੱਕ ਸਦਾਬਹਾਰ ਸਟੱਫ ਹੈ। ਇਹਨੂੰ ਆਪਾਂ ਬਹੁਤਾ ਹੈਵੀ ਨਹੀਂ ਕਹਿ ਸਕਦੇ, ਬਹੁਤੇ ਬਹੁਤੀ ਹੈਵੀ ਇਹਦੀ ਕੁਆਲਿਟੀ ਨਹੀਂ ਹੈਗੀ। ਤੇ ਇਹ ਕੱਪੜਾ ਤੁਸੀਂ ਇਸ ਕੱਪੜੇ ਨੂੰ ਵਿਸਾਖ ਤੱਕ ਕੱਪੜੇ ਨੂੰ ਤੁਸੀਂ ਪਾ ਸਕਦੇ ਹੋਗੇ। ਇੱਕ ਸਭ ਤੋਂ ਵੱਡੀ ਇਹਦੀ ਖਾਸੀਅਤ ਇਹ ਹੈ ਵੀ ਇਸ ਕੱਪੜੇ ਦੇ ਉੱਤੇ ਬੂਰ ਨਹੀਂ ਆਉਂਦਾ। ਇਹ ਬਹੁਤ ਸੋਹਣਾ ਸਟੱਫ ਹੈ ਤੇ ਇਹਦਾ ਆਪਾਂ ਰੇਟ ਵੀ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ। ਤੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਸਾਰੇ ਜਣੇ ਰਲ ਕੇ ਦੇਖਦੇ ਹਾਂ ਵੀਡੀਓ, ਕਿਹੜੇ ਕਿਹੜੇ ਆਪਣੇ ਕੋਲ ਕਲਰ ਤੇ ਕਿਹੜੇ ਕਿਹੜੇ ਡਿਜ਼ਾਈਨ ਆਪਣੇ ਕੋਲੇ ਆਏ ਨੇਗੇ। ਤੇ ਆਪਾਂ ਜਿਹੜਾ ਡਿਜ਼ਾਈਨ ਇਹ ਬੁੱਢੀ ਮਾਈ ਤੋਂ ਸਟਾਰਟ ਕਰ ਦਿਆਂਗੇ। ਬਹੁਤ ਹੀ ਸੋਹਣਾ ਸਟੱਫ ਆਇਆ ਜਿਹੜਾ ਬਹੁਤ ਹੀ ਪਿਆਰਾ ਹੈ, ਤੇ ਇਹਨੂੰ ਆਪਾਂ ਕੱਪੜੇ ਨੂੰ ਨਾ ਵਿਸਾਖ ਤੱਕ ਹੰਢਾ ਸਕਦੇ ਆਂਗੇ ਤੇ ਬੋਰੇ ਤੇ ਆਉਂਦਾ ਨਹੀਂਗਾ। ਤੇ ਰੇਟ ਆਪਾਂ ਤੁਹਾਨੂੰ ਅੱਜ ਬਹੁਤ ਦੇਵਾਂਗੇ ਘੱਟ। ਤੇ ਸ਼ੁਰੂ ਕਰਦੇ ਹਾਂ ਆਪਾਂ ਲਾਈਟ ਕਲਰਾਂ ਤੋਂ। ਲਾਈਟ ਡਾਰਕ ਕਲਰ ਆਪਣੇ ਕੋਲੇ ਸਾਰੇ ਆਏ ਨੇ ਤੇ ਨਾਲ ਦੀ ਨਾਲ ਤੁਸੀਂ ਦੇਖੀ ਜਾਇਓ, ਤੁਹਾਨੂੰ ਜਿਹੜਾ ਸਕਰੀਨਸ਼ਾਟ ਲੈਣਾ ਸੌਖਾ ਹੋ ਜਾਵੇ। ਤੇ ਇਸੇ ਨੰਬਰ ਤੇ ਆਪਣਾ WhatsApp ਚੱਲਦਾ, ਤੁਸੀਂ ਇਸੇ ਨੰਬਰ ਤੇ ਆਪਾਂ ਨੂੰ ਸਕਰੀਨਸ਼ਾਟ ਭੇਜ ਕੇ ਸੂਟ ਨੂੰ ਬਾਈ ਕਰ ਸਕਦੇ ਹੋ। ਤੇ ਇਹਦਾ ਸਟੱਫ ਬਹੁਤ ਹੀ ਵਧੀਆ ਹੈ ਤੇ ਸਾਰਾ ਸਟੱਫ ਬਲੈਕਬੇਰੀ ਦਾ। ਇਹਦਾ ਆਪਣਾ ਛੇ ਸੌ ਰੁਪਿਆ ਪ੍ਰਾਈਜ਼ ਹੈ ਸੂਟ ਦਾ। ਇਹ ਵਾਲਾ ਇਹਦੇ ਚ ਸੀਗਾ ਸਕਿਨ ਕਲਰ, ਤੇ ਅਗਲਾ ਕਲਰ ਮੈਂ ਤੁਹਾਨੂੰ ਦਿਖਾਉਣੀ ਆ। ਅਗਲਾ ਕਲਰ ਵੀ ਆਪਣੇ ਚ ਪਿਸਤਾ ਟੋਨ ਦੇ ਵਿੱਚ ਆਇਆ, ਬਹੁਤ ਪਿਆਰਾ ਰੰਗ ਹੈ ਇਹ ਵੀ। ਤੇ ਸਾਰੇ ਸੂਟ ਮੈਂ ਤੁਹਾਨੂੰ ਖੋਲ ਕੇ ਦਿਖਾਉਂਗੀ, ਕਿਉਂਕਿ ਤੁਹਾਨੂੰ ਸਕਰੀਨਸ਼ਾਟ ਜਿਹੜਾ ਆਸਾਨੀ ਨਾਲ ਤੁਸੀਂ ਲੈ ਸਕੋ ਤੇ ਤੁਹਾਨੂੰ ਰੰਗ ਕਲਰਾਂ ਦਾ ਵੀ ਪਤਾ ਲੱਗ ਜੇ। ਆਹ ਲਓ ਜੀ, ਇਹ ਵਾਲਾ ਜਿਹੜਾ ਪਿਸਤਾ ਟੋਨ ਦੇ ਵਿੱਚ ਆ ਗਿਆ। ਪੰਜ ਮੀਟਰ ਤੁਹਾਨੂੰ ਆਲ ਓਵਰ ਕੱਪੜਾ ਮਿਲੂਗਾ ਤੇ ਇਸ ਕੱਪੜੇ ਨੂੰ ਤੁਸੀਂ ਵਿਸਾਖ ਤੱਕ ਪਾ ਸਕਦੇ ਹੋ ਤੇ ਛੇ ਸੌ ਰੁਪਏ ਦਾ ਇਹ ਸੂਟ ਤੁਹਾਨੂੰ ਰਹੂਗਾ। ਤੁਸੀਂ ਘਰ ਬੈਠ ਕੇ ਵੀ ਬਾਏ ਕਰ ਸਕਦੇ ਹੋ। ਤੁਸੀਂ ਆਪਣੀ ਸ਼ਾਪ ਤੇ Guru Nanak cloth house, ਤੁਸੀਂ ਇਸ ਤੇ ਵੀ ਵਿਜ਼ਿਟ ਕਰਕੇ ਜਿਹੜਾ ਆਪਣਾ ਸਟੱਫ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੈ, ਤੁਸੀਂ ਲੈ ਸਕਦੇ ਹੋਗੇ। ਆਹ ਲਓ ਜੀ, ਇੱਕ ਇਹਦੇ ਵਿੱਚ ਸੀਗਾ ਸਰਮਈ ਜਿਹਾ ਕਲਰ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਇਹਨਾਂ ਦੀ, ਸਾਰਾ ਡਿਜੀਟਲ ਪ੍ਰਿੰਟ ਹੈ ਇਹ। ਇਸ ਤੋਂ ਪਹਿਲਾਂ ਇਹਦਾ ਕੱਪੜੇ ਦਾ ਰੇਟ ਹਾਈ ਸੀਗਾ, ਹੁਣ ਇਹ ਆਪਾਂ ਨੂੰ ਡਿਸਕਾਊਂਟ ਤੇ ਆਇਆ ਮਾਲ ਤੇ ਛੇ ਸੌ ਰੁਪਏ ਦੇ ਵਿੱਚ ਸੂਟ ਤੁਸੀਂ ਲੈ ਸਕਦੇ ਹੋ ਗੁਰੂ ਨਾਨਕ ਵਾਲਿਆਂ ਦੇ। ਤੇ ਸੋਹਣੇ ਸੋਹਣੇ ਰੰਗ ਨੇ ਸਾਰੇ। ਇਹ ਸੀਗੇ ਲਾਈਟ ਕਲਰ, ਇੱਕ ਸੈੱਟ ਲਾਈਟ ਦਾ ਹੋਰ ਆਇਆ, ਉਹ ਆਪਾਂ ਲਾਸਟ ਤੇ ਦਿਖਾਵਾਂਗੇ। ਇਸ ਤੋਂ ਬਾਅਦ ਆਪਣੇ ਕੋਲੇ ਆ ਗਏ ਡਾਰਕ ਕਲਰ ਇਹਦੇ, ਤੇ ਕਲਰ ਸਾਰੇ ਸੋਹਣੇ ਨੇ। ਸੂਟ ਤੁਹਾਨੂੰ ਛੇ ਸੌ ਰੁਪਏ ਦਾ ਮਿਲੂਗਾ।
ਤੇ ਡਿਜ਼ਾਈਨ ਆਪਾਂ ਖੋਲ ਕੇ ਦਿਖਾ ਦਿੰਦੇ ਹਾਂ, ਕਿਉਂਕਿ ਪਹਿਲਾਂ ਆਪਾਂ ਇਹਦੇ ਡਿਜ਼ਾਈਨ ਖੋਲ ਕੇ ਨਹੀਂ ਸਾਰੇ ਦਿਖਾਉਂਦੇ ਸੀਗੇ ਤੇ ਫੇਰ ਕਈ ਕਲਰ ਰਹਿ ਜਾਂਦੇ ਹੁੰਦੇ ਨੇ। ਜਿਹੜਾ ਸੂਟ ਮੈਂ ਖੋਲ ਕੇ ਦਿਖਾ ਦਿਆਂ, ਉਸੇ ਤੇ ਸਾਡੇ ਕੋਲੇ ਬਹੁਤ ਜ਼ਿਆਦਾ ਆਰਡਰ ਆਉਂਦੇ ਨੇ। ਆਹ ਲਓ ਜੀ, ਇਹ ਵਾਲਾ ਇਹਦਾ ਸੀਗਾ ਵਾਈਨ ਜਿਹਾ ਕਲਰ ਸੀ, ਫਰੋਜੀ ਨਾਲ ਕੰਟਰਾਸਟ ਆ, ਬਹੁਤ ਸੋਹਣਾ ਇਹਦਾ ਕਲਰ ਹੈ। ਤੇ ਆਹ ਲਓ ਜੀ, ਅਗਲਾ ਕਲਰ ਆਪਾਂ ਤੁਸੀਂ ਖੋਲ ਹੀ ਦਿੰਦੇ ਇੱਧਰ, ਆਹ ਖੋਲਣ ਵਾਲੇ ਪਏ ਸੀ ਥਾਨ ਜੇ, ਇੱਧਰ ਕਰਾ ਦਿਓ ਥੋੜਾ ਜਿਹਾ। ਆਹ ਲਓ ਜੀ, ਅਗਲਾ ਜਿਹੜਾ ਫਰੋਜੀ ਨਾਲ ਕੰਟਰਾਸਟ ਆ ਗਿਆ ਇਹਦਾ। ਇਹ ਵਾਲਾ ਫਰੋਜੀ ਨਾਲ ਕੰਟਰਾਸਟ ਆ ਗਿਆ, ਬਹੁਤ ਹੀ ਸੋਹਣਾ। ਇਹਦੇ ਵਿੱਚ ਦਾਖੀਆ ਤੇ ਫਰੋਜੀ ਦਾ ਕੰਬੀਨੇਸ਼ਨ ਹੈ, ਬਹੁਤ ਸੋਹਣਾ ਸੂਟ ਹੈ ਇਹ ਵੀ। ਐ ਕਰਿਆ ਉਧਰੋਂ ਚੱਕ ਦਿਆ ਕਰੋ, ਨਹੀਂ ਤਾਂ ਇੱਧਰ ਭਾਵੇਂ ਥੱਲੇ ਸਿੱਟ ਦਿਆ ਕਰੋ, ਇੱਧਰ ਬਾਅਦ ਚ ਚੱਕ ਲਾਂਗੇ ਆਪਾਂ। ਆਹ ਵਾਲਾ ਚੱਕ ਲਓ ਪਰਪਲ ਜਿਹਾ। ਆ ਲਓ, ਆਹ ਲਓ ਜੀ, ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਮਹਿਰੂਨ ਕਲਰ। ਆਹ ਲਓ ਜੀ, ਮਹਿਰੂਨ ਕਲਰ ਦੇ ਵਿੱਚ ਸਾਰਿਆਂ ਨਾਲ ਗ੍ਰੇਸ਼ ਗ੍ਰੇਸ਼ ਜੀ ਹੋਊਗੀ ਤੇ ਜਿਹੜਾ ਗ੍ਰੇ ਵਾਲਾ ਕਲਰ ਜਿਹਾ ਇਹਦੇ ਸਾਰਿਆਂ ਦੇ ਵਿੱਚ ਹੈਗਾ ਤੇ ਕੰਟਰਾਸਟ ਸਾਰਿਆਂ ਦਾ ਸੋਹਣਾ। ਛੇ ਸੌ ਰੁਪਏ ਦੇ ਵਿੱਚ ਸੂਟ ਜਿਹੜੇ ਅੱਜ ਦੇ ਸਾਰੇ ਰਹਿਣਗੇ। ਤੇ ਅੱਜ ਦਾ ਸਾਰਾ ਸਟੱਫ ਵੀ ਬਹੁਤ ਹੀ ਵਧੀਆ ਹੈ ਤੇ ਇਹਦੇ ਤੇ ਤੁਹਾਨੂੰ ਆਫਰ ਲੱਗੀ ਹੋਈ ਹੈ। ਤੇ ਇਹ ਸੂਟ ਤੁਹਾਨੂੰ ਸਾਰਾ ਸਟੱਫ ਹੀ ਅੱਜ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰੀ ਵੀਡੀਓ ਆਪਣੀ ਛੇ ਸੌ ਰੁਪਏ ਦੇ ਵਿੱਚ ਰਹੂਗੀ ਤੇ ਕਲਰ ਕੰਬੀਨੇਸ਼ਨ ਤੁਹਾਨੂੰ ਸਾਰਿਆਂ ਦੇ ਬਹੁਤ ਪਿਆਰੇ ਮਿਲਣਗੇ। ਆਹ ਲਓ ਜੀ, ਇਹ ਸੀਗਾ ਇਹਦਾ ਚੌਥਾ ਕਲਰ। ਸਾਰੇ ਕਲਰ ਇਹਦੇ ਬਹੁਤ ਪਿਆਰੇ ਨੇਗੇ। ਆਹ ਲੈ ਚੱਕਿਓ। ਆਹ ਲਓ ਜੀ, ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਅਗਲਾ ਡਿਜ਼ਾਈਨ। ਇਹ ਫਲਾਰ ਵਾਲਾ ਡਿਜ਼ਾਈਨ ਆ ਗਿਆ, ਇਹਦਾ ਫਲਾਰ ਵੀ ਖਿੜਮਾ ਜਿਹਾ ਬਹੁਤ ਸੋਹਣਾ। ਆਹ ਲਓ ਜੀ, ਤੇ ਪੀਚ ਦੇ ਪਿਸਤਾ ਦੇ ਫਲਾਰ ਜੇ ਬਣੇ ਹੋਏ ਆ ਪੱਤੀ ਨਾਲ, ਬਹੁਤ ਸੋਹਣਾ ਕੰਬੀਨੇਸ਼ਨ ਹੈ ਇਸ ਦਾ ਵੀ। ਤੇ ਛੇ ਸੌ ਰੁਪਏ ਦੇ ਵਿੱਚ ਸੂਟ ਜਿਹੜਾ ਇਹ ਰਹੂਗਾ। ਆਹ ਲਓ ਜੀ, ਅਗਲਾ ਆ ਗਿਆ ਪਿਸਤਾ ਟੋਨ ਦੇ ਵਿੱਚ। ਇਹ ਪਿਸਤਾ ਟੋਨ ਦੇ ਵਿੱਚ ਆ ਗਿਆ ਤੇ ਸਾਰਿਆਂ ਦੇ ਵਿੱਚ ਪੀਚ ਦੇ ਫਲਾਰ ਨੇਗੇ ਤੇ ਕੰਟਰਾਸਟ ਕੰਬੀਨੇਸ਼ਨ ਸੋਹਣਾ ਇਹਦਾ। ਤੇ ਕੱਪੜਾ ਤੁਸੀਂ ਇਹਨੂੰ ਵਿਸਾਖ ਤੱਕ ਕੱਪੜੇ ਨੂੰ ਹੰਢਾ ਸਕਦੇ ਹੋ, ਬਹੁਤ ਹੀ ਕੰਫਰਟੇਬਲ ਕੱਪੜਾ, ਪੋਲਾ ਪੋਲਾ। ਤੇ ਸਭ ਨਾਲੋਂ ਵੱਡੀ ਗਾਰੰਟੀ ਇਸ ਦੀ ਇਹ ਹੈ ਵੀ ਇਸ ਤੇ ਬੂਰ ਨਹੀਂ ਆਉਂਦਾ। ਬੂਰ ਨਾਲ ਬੇਸ਼ੱਕ ਕੱਪੜਾ ਆਪਾਂ ਕਿੰਨਾ ਮਹਿੰਗਾ ਪਾ ਲਈਏ ਤੇ ਫਿਰ ਉਹ ਜੀ ਅੱਕ ਜਾਂਦਾ ਹੈ ਤੇ ਬੂਰ ਦੇ ਨਾਲ ਭੋਰਾ ਚੰਗਾ ਨਹੀਂ ਲੱਗਦਾ ਕੱਪੜਾ। ਆਹ ਲਓ ਜੀ, ਅਗਲਾ ਇਹਦਾ ਪਿਸਤਾ ਟੋਨ ਦੇ ਵਿੱਚ ਆ ਗਿਆ।
ਰੰਗ ਕਲਰ ਇਹਨਾਂ ਦੇ ਇੰਨੇ ਕਿਊਟ ਨੇ, ਇੰਨੇ ਪਿਆਰੇ ਕਲਰ ਨੇ, ਬਹੁਤ ਸੋਹਣੇ ਸੋਹਣੇ ਰੰਗ ਨੇ ਇਹਨਾਂ ਦੇ, ਸੋਹਣੇ ਸੋਹਣੇ ਡਿਜ਼ਾਈਨ ਨੇ। ਤੇ ਸੂਟ ਛੇ ਸੌ ਰੁਪਏ ਤੁਹਾਨੂੰ ਮਿਲੂਗਾ। ਸੂਟ ਨੂੰ ਤੁਸੀਂ ਬਾਏ ਕਰਨ ਵਾਸਤੇ ਇਸੇ ਨੰਬਰ ਤੇ ਸਾਡਾ WhatsApp ਚੱਲਦਾ, ਇਸੇ ਨੰਬਰ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਇਸੇ ਨੰਬਰ ਤੇ ਸੈਂਡ ਕਰਨਾ ਸਾਨੂੰ। ਆਹ ਲਓ ਜੀ, ਅਗਲਾ ਰੰਗ ਵੀ ਬਹੁਤ ਪਿਆਰਾ ਨਿਕਲਿਆ। ਆਹ ਲਓ, ਚੱਕ ਲਓ, ਆਹੀ ਚੱਕ ਲਓ। ਆਹ ਲਓ ਜੀ, ਇਸ ਤੋਂ ਅਗਲਾ ਡਿਜ਼ਾਈਨ ਆਪਣਾ ਆ ਗਿਆ ਚੈੱਕ ਦੇ ਵਿੱਚ। ਚੈੱਕ ਦੇ ਵਿੱਚ ਇਹ ਬਹੁਤ ਸੋਹਣਾ ਡਿਜ਼ਾਈਨ ਹੈ ਤੇ ਇੰਨੀ ਡਿਮਾਂਡ ਰਹਿੰਦੀ ਹੈ ਇਹਦੀ ਤੇ ਫਟਾਫਟ ਇਹ ਆਪਣੇ ਕੋਲੇ ਸੋਲਡ ਆਊਟ ਹੋ ਜਾਂਦਾ ਮਾਲ। ਤੇ ਇਹਦਾ ਵੀ ਮੈਂ ਤੁਹਾਨੂੰ ਕਲਰ ਖੋਲ੍ਹ ਕੇ ਦਿਖਾ ਦਿੰਦੀ ਹਾਂ। ਕਲਰ ਖੋਲ੍ਹਿਆਂ ਤੋਂ ਬਿਨਾਂ ਪਤਾ ਨਹੀਂ ਲੱਗਦਾ ਵੀ ਕਿਹੋ ਜਿਹਾ ਕਲਰ ਹੈ ਤੇ ਕਿਹੋ ਜਿਹੇ ਇਹਦੇ ਡਿਜ਼ਾਈਨ ਹੈ। ਇੱਕ ਮਿੰਟ, ਆਹੀ ਚੱਕ ਲਿਓ। ਆਹ ਲਓ ਜੀ, ਲਾਈਟ ਪੈਟਰਨ ਦੇ ਵਿੱਚ ਹੈ, ਨਾ ਹੀ ਬਹੁਤਾ ਡਾਰਕ ਹੈ ਤੇ ਨਾ ਹੀ ਬਹੁਤਾ ਲਾਈਟ ਹੈ, ਬਹੁਤ ਹੀ ਸੋਹਣਾ ਕਲਰ ਹੈ, ਪੈਟਰਨ ਦੇ ਵਿੱਚ ਹੈ, ਸਕਿਨ ਨਾਲ ਕੰਟਰਾਸਟ ਹੈ, ਬਹੁਤ ਸੋਹਣੀ ਇਹਦੇ 'ਚ ਧਾਰੀ ਜਿਹੀ ਬਣੀ ਹੋਈ ਹੈ ਤੇ ਜਿਹੜਾ ਚੈੱਕ ਵੀ ਆ ਉਹ ਵੀ ਬਹੁਤ ਪਿਆਰਾ ਹੈ ਤੇ ਬਹੁਤਾ ਵੱਡਾ ਇਹਦੇ ਵਿੱਚ ਡੱਬਾ ਜਿਹਾ ਨਹੀਂ ਬਣਿਆ, ਬਹੁਤ ਸੋਹਣਾ ਸੂਟ ਹੈ। ਇਹ ਪੈਟ ਕਲਰ ਦਾ ਆ ਗਿਆ, ਚੱਕ ਲਓ। ਆਹ ਲਓ ਜੀ, ਇਹ ਫਰੋਜ਼ੀ ਕਲਰ ਦੇ ਵਿੱਚ ਆ ਗਿਆ। ਆਹ ਲਓ ਜੀ, ਇਹ ਫਰੋਜ਼ੀ ਕਲਰ ਦੇ ਵਿੱਚ ਆ ਗਿਆ, ਇਹਦਾ ਵੀ ਕੰਟਰਾਸਟ ਕੰਬੀਨੇਸ਼ਨ ਸੋਹਣਾ ਹੈ। ਤੇ ਇਹ ਸਾਰੀ ਅੱਜ ਦੀ ਜਿਹੜੀ ਆਪਣੀ ਵੀਡੀਓ ਇਹ ਛੇ ਸੌ ਰੁਪਏ ਵਾਲੀ ਵੀਡੀਓ ਹੈ। ਛੇ ਸੌ ਦਾ ਸੂਟ ਤੁਹਾਨੂੰ ਇੱਕ ਮਿਲਣਾ ਤੇ ਦੋ ਸੂਟ ਬਾਰਾਂ ਸੌ ਦੇ ਤੇ ਤਿੰਨ ਸੂਟ ਅਠਾਰਾਂ ਸੌ ਦੇ। ਆਹ ਲਓ ਜੀ, ਅਗਲਾ ਆ ਗਿਆ ਪੀਚ ਘਰ ਦੇ ਵਿੱਚ ਇਹ। ਆਹ ਲਓ ਜੀ, ਇਹ ਵਾਲਾ ਕਲਰ ਆ ਗਿਆ, ਗਾਜਰੀ ਗਾਜਰੀ ਜਿਹਾ ਕਲਰ ਆ ਗਿਆ, ਬਹੁਤ ਸੋਹਣਾ। ਤੇ ਸੂਟ ਸਿਰਫ ਰਹਿਣ ਵਾਲਾ ਛੇ ਸੌ ਰੁਪਏ ਦੇ ਵਿੱਚ। ਤੇ ਅਗਲਾ ਇਹਦੇ ਚ ਆ ਗਿਆ ਮਸਟਰਡ ਕਲਰ।
ਆਹ ਲਓ ਜੀ, ਆਹ ਵਾਲਾ ਕਲਰ ਮਸਟਰਡ ਕਲਰ ਦੇ ਵਿੱਚ ਆ ਗਿਆ। ਇਹ ਸਾਰੇ ਸੂਟ ਮੈਂ ਖੋਲ ਕੇ ਇਸ ਵਾਰੀ ਇਸ ਕਰਕੇ ਦਿਖਾਉਣੀ ਹੁੰਦੀ ਆ ਕਿਉਂਕਿ ਜਿਹੜੇ ਮੇਰੇ ਕਸਟਮਰ ਨੇ ਉਹ ਦੂਰ ਦਰਾਡੇ ਤੱਕ ਹੁੰਦੇ ਨੇ, ਉਹਨਾਂ ਨੂੰ ਕੋਈ ਵੀ ਕੋਈ ਵੀ ਕਲਰ ਪਸੰਦ ਆ ਸਕਦਾ ਤੇ ਸਕਰੀਨਸ਼ਾਟ ਭੇਜ ਕੇ ਸਾਡੇ ਕੋਲੋਂ ਆਨਲਾਈਨ ਸੂਟ ਉਹ ਬਾਏ ਕਰ ਲੈਂਦੇ ਨੇ। ਆਹ ਲਓ ਜੀ, ਇੱਕ ਆਪਣੇ ਕੋਲੇ ਹੋਰ ਡਿਜ਼ਾਈਨ ਆਇਆ, ਇਹ ਵੀ ਡਿਜ਼ਾਈਨ ਬਹੁਤ ਪਿਆਰਾ ਹੈ। ਇਹ ਵੀ ਆਪਾਂ ਚਾਰੇ ਰੰਗ ਤੁਹਾਨੂੰ ਖੋਲ ਕੇ ਦਿਖਾਵਾਂਗੇ। ਆਹ ਲਓ, ਆਹ ਵੀ ਡਿਜ਼ਾਈਨ ਬਹੁਤ ਪਿਆਰਾ ਡਿਜ਼ਾਈਨ ਹੈ। ਇਹ ਖੋਲੇ ਤੋਂ ਬਿਨਾਂ ਇਹਨਾਂ ਦੀ ਗੱਲ ਨਹੀਂ ਬਣਦੀ, ਨਾ ਪਤਾ ਲੱਗੇ ਵੀ ਕਿਹੋ ਜਿਹਾ ਡਿਜ਼ਾਈਨ ਇਹ ਹੈਗਾ। ਡਿਜ਼ਾਈਨ ਦੇ ਕਿੰਨਾ ਸੋਹਣਾ ਹੈ। ਆਹ ਲਓ ਜੀ, ਇਹ ਆ ਗਿਆ ਆਪਣਾ ਕਾਫੀ ਸ਼ੇਡ ਦੇ ਵਿੱਚ, ਲਾਈਟ ਡਾਰਕ ਕਾਫੀ ਤੇ ਪਿਸਤਾ ਕੰਟਰਾਸਟ ਕੰਬੀਨੇਸ਼ਨ ਬਹੁਤ ਸੋਹਣਾ ਇਹਦਾ। ਤੇ ਸੂਟ ਸਿਰਫ ਰਹੂਗਾ ਛੇ ਸੌ ਰੁਪਏ ਦੇ ਵਿੱਚ। ਤੇ ਇਹਦੇ ਵਿੱਚ ਵੀ ਆਪਾਂ ਤੁਹਾਨੂੰ ਚਾਰ ਕਲਰ ਦੇਵਾਂਗੇ। ਇਹਦੇ 'ਚ ਵੱਖਰੇ ਜਿਹੇ ਕਲਰ ਨੇ, ਸਾਰੇ ਨਿਊ ਕਲਰ ਆਏ ਨੇ ਇਹਦੇ ਵਿੱਚ। ਇਸ ਨੂੰ ਆਪਾਂ ਕੋਈ ਪਿਸਤਾ ਨਹੀਂ ਕਹਿ ਸਕਦੇ, ਕੋਈ ਕਿੱਦਾਂ ਦਾ, ਇਹਦੇ ਕਲਰ ਤੁਸੀਂ ਆਪ ਹੀ ਦੇਖ ਲਿਓ। ਆਹ ਵੀ ਕਲਰ ਬਹੁਤ ਸੋਹਣਾ ਇਹਦਾ। ਆਹ ਲਓ ਜੀ, ਆਹ ਵੀ ਕਲਰ ਬਹੁਤ ਸੋਹਣਾ ਹੈ। ਤੇ ਅਗਲਾ ਮਹਿੰਦੀ ਸ਼ੇਡ ਦੇ ਵਿੱਚ ਆ ਗਿਆ। ਅੱਜ ਦਾ ਜਿਹੜਾ ਆਪਣਾ ਸਾਰਾ ਸਟੱਫ ਸੀਗਾ, ਇਹ ਆਪਾਂ ਬਲੈਕਬੇਰੀ ਦਾ ਹੀ ਬਣਾਇਆ ਸੀ। ਬਲੈਕਬੇਰੀ ਦਾ ਕੱਪੜਾ ਜਦੋਂ ਤੁਹਾਡੇ ਕੋਲੇ ਆਊਗਾ ਨਾ, ਪਹੁੰਚੂਗਾ, ਤੁਸੀਂ ਸਟੱਫ ਨੂੰ ਦੇਖੋਗੇ, ਬਹੁਤ ਹੀ ਸੋਹਣਾ ਲਾਜਵਾਬ ਕੱਪੜਾ ਹੈ। ਤੇ ਸੂਟ ਪਿਆਰੇ ਪਿਆਰੇ ਰੰਗ ਨੇ ਇਹਨਾਂ ਦੇ, ਸੂਟ ਨਹੀਂ ਛੱਡਣ ਵਾਲੇ। ਤੇ ਫਟਾਫਟ ਤੁਸੀਂ ਆਰਡਰ ਪਾ ਦੇਣਾ ਸੂਟਾਂ ਦਾ। ਇਹ ਵਾਲਾ ਸੀਗਾ ਮਹਿੰਦੀ ਕਲਰ ਦਾ ਸੂਟ, ਤੇ ਇਹਨੂੰ ਆਪਾਂ ਨਾ ਜਾਮਨੀ ਕਹਿ ਸਕਦੇ ਹਾਂ। ਆਹ ਲਓ ਜੀ, ਆਹ ਵਾਲਾ ਕਲਰ ਵੀ ਬਹੁਤ ਸੋਹਣਾ ਹੈ ਤੇ ਰੰਗ ਤੁਸੀਂ ਆਪ ਹੀ ਦੇਖ ਲਿਓ। ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਫੇਰ ਇੱਕ ਬੁੱਢੀ ਮਾਈ ਵਾਲਾ ਡਿਜ਼ਾਈਨ, ਜਿਹੜਾ ਬਹੁਤ ਹੀ ਪਿਆਰਾ ਹੈ। ਆਹ ਲਓ ਜੀ, ਜਿਹੜੇ ਆਹ ਵਾਲੇ ਸੂਟ ਆ ਗਏ, ਇਹਨਾਂ ਦੇ ਉੱਤੇ ਤੁਸੀਂ ਵਰਕ ਵੀ ਕਰਾ ਸਕਦੇ ਹੋ। ਬਹੁਤ ਸੋਹਣਾ ਕੱਪੜਾ, ਕਿਉਂਕਿ ਜਦੋਂ ਇਹਦੇ ਤੇ ਬੁਰ ਨਹੀਂ ਆਉਂਦਾ ਤੇ ਬਹੁਤ ਹੀ ਸੋਹਣਾ ਕੱਪੜਾ ਇਹ। ਤੇ ਇਹਦੇ ਉੱਤੇ ਤੁਸੀਂ ਵਰਕ ਕਰਾ ਕੇ ਵੀ ਸੂਟ ਨੂੰ ਤਿਆਰ ਕਰਾ ਸਕਦੇ ਹੋ। ਬਹੁਤ ਸੋਹਣਾ ਸੂਟ ਤੁਹਾਡਾ ਤਿਆਰ ਹੋਊਗਾ ਵਰਕ ਹੋ ਕੇ। ਇਹਦੇ ਵਿੱਚ ਨਿੱਕੀ ਨਿੱਕੀ ਮਤਲਬ ਡਿਜ਼ਾਈਨ ਹੈ ਬਰੀਕ ਜਿਹਾ, ਬਹੁਤ ਸੋਹਣਾ।
ਆ ਦੇਖ, ਜ਼ੂਮ ਕਰਕੇ ਦਿਖਾਈ। ਇਹਦੇ 'ਚ ਬਾਹਲਾ ਹੀ ਸੋਹਣਾ ਡਿਜ਼ਾਈਨ ਹੈ, ਨਿੱਕਾ ਨਿੱਕਾ ਜਿਹਾ, ਤੇ ਇਹ ਸੂਟ ਤੇ ਤੁਸੀਂ ਵਰਕ ਵੀ ਕਰਾ ਸਕਦੇ ਹੋ। ਇਹਨੂੰ ਤਾਂ ਦੋਨੇ ਪਾਸੇ ਸੂਟ ਪੈ ਜਾਊਗਾ। ਇਹ ਇਹ ਗਰਲਿਸ਼ ਵੀ ਪਾ ਲੈਂਦੀਆਂ ਨੇ ਇਦਾਂ ਦੇ ਕਲਰ ਤੇ ਕੰਮ ਕਰਾ ਕੇ, ਵਰਕ ਵੁਰਕ ਕਰਾ ਕੇ, ਤੇ ਇਹ ਬੁੱਢੀ ਮਾਈ ਵੀ ਪਾ ਸਕਦੀ ਹੈ। ਤੇ ਸੋਹਣੇ ਡਿਜ਼ਾਈਨ ਨੇ ਇਹਨਾਂ ਦੇ, ਰੰਗ ਵੀ ਸੋਹਣਾ ਹੈਗਾ ਇਹਨਾਂ ਦਾ। ਤੇ ਆਹ ਲਓ ਜੀ, ਅਗਲਾ ਇਹਦੇ 'ਚ ਪਿਸਤਾ ਕਲਰ ਆ ਗਿਆ। ਆਹ ਲਓ ਜੀ, ਇਹ ਵਾਲਾ ਇਹਦੇ 'ਚ ਆ ਗਿਆ ਪਿਸਤਾ ਕਲਰ। ਤੇ ਆਹ ਵਾਲਾ ਆ ਗਿਆ ਲਾਈਟ ਮਹਿੰਦੀ। ਆਹ ਵਾਲਾ ਲਾਈਟ ਜਿਹਾ ਮਹਿੰਦੀ ਸ਼ੇਡ ਆ ਗਿਆ, ਬਹੁਤ ਸੋਹਣਾ ਇਹ। ਤੇ ਪੰਜ ਮੀਟਰ ਦੀ ਕੱਟ ਦੇ ਵਿੱਚ ਪੂਰਾ ਸੂਟ ਮਿਲੂਗਾ ਤੁਹਾਨੂੰ। ਤੇ ਅਗਲਾ ਬਿਸਕੁਟੀ ਜਿਹਾ ਕਲਰ ਆ ਗਿਆ। ਖੜ ਜਾਓ ਇੱਕ ਮਿੰਟ। ਆਹ ਲਓ ਜੀ, ਇਹ ਵਾਲਾ ਕਲਰ ਸੀਗਾ ਬਿਸ- ਬਿਸਕੁਟੀ ਜਿਹਾ। ਇਹ ਸੀਗੇ ਜਿਹੜੇ ਆਪਣੇ ਕੋਲੇ ਅੱਜ ਜਿਹੜੇ ਡਿਜ਼ਾਈਨ ਆਏ ਸੀ, ਸੋਹਣੇ ਸੋਹਣੇ ਰੰਗ ਤੇ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਸੂਟ ਆਏ ਸੀ। ਇਹ ਸਾਰਾ ਸਟੱਫ ਸੀਗਾ ਆਪਣੇ ਕੋਲੇ ਬਲੈਕਬੇਰੀ ਦਾ ਜਿਹੜਾ ਸਟੱਫ ਆਇਆ ਸੀ। ਤੇ ਰੇਂਜ ਇਹਦੀ ਆਪਾਂ ਤੁਹਾਨੂੰ ਦੱਸੀਏ ਵੀ ਛੇ ਸੌ ਰੁਪਏ ਦਾ ਸੂਟ ਆ, ਦੋ ਸੂਟ ਬਾਰਾਂ ਸੌ ਦੇ ਤੇ ਤਿੰਨ ਸੂਟ ਅਠਾਰਾਂ ਸੌ ਦੇ ਤੁਹਾਨੂੰ ਮਿਲਣਗੇ। ਆਫਰ ਦੇ ਵਿੱਚ ਨੇ ਸਾਰੇ ਸੂਟ। ਤੇ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਓ, ਤੇ ਨਾਲ ਦੀ ਨਾਲ ਨਵੇਂ ਭੈਣ ਭਰਾ ਆਉਣ ਵਾਲੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਹਿੰਦੇ, ਨੋਟੀਫਿਕੇਸ਼ਨ ਤੁਹਾਨੂੰ ਜਦੀ ਮਿਲ ਜਾ ਕਰੂਗਾ। ਸਾਡੇ ਕੋਲੇ ਪਿਆਰੀਆਂ ਪਿਆਰੀਆਂ ਮੈਚਿੰਗਾਂ ਹੁੰਦੀਆਂ, ਹਰ ਤਰ੍ਹਾਂ ਦਾ ਬ੍ਰਾਂਡ ਹੁੰਦਾ, ਦਾਸ ਗਰੁੱਪ ਹੁੰਦਾ, ਰਾਮਟੈਕਸ ਹੁੰਦਾ ਸਾਡੇ ਕੋਲੇ, ਮਤਲਬ ਤੁਸੀਂ ਕਿਸੇ ਤਰ੍ਹਾਂ ਦਾ ਲਵਲੀਨ ਹੁੰਦਾ, ਹਰ ਤਰ੍ਹਾਂ ਦਾ ਸਾਡੇ ਕੋਲੇ ਬ੍ਰਾਂਡ ਮਿਲ ਜਾਂਦਾ।